ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel Punjabi Guru Upay ਤੇ। ਦੋਸਤੋ, ਗ੍ਰਹਿਾਂ ਦੀ ਸਥਿਤੀ ਦੇ ਨਾਲ, ਜੋਤਿਸ਼ ਪ੍ਰਕਿਰਿਆ ਦੇ ਨਾਲ ਅੱਜ ਅਸੀਂ ਇਹ ਜਾਣਾਂਗੇ ਕਿ ਕੋਈ ਵੀ ਵਿਅਕਤੀ ਜੋ ਤੁਸੀਂ ਆਪਣੇ ਮਨ ਵਿੱਚ ਸੋਚਿਆ ਹੈ, ਉਹ ਤੁਹਾਡੇ ਲਈ ਕੀ ਸੋਚ ਰਿਹਾ ਹੈ ਜਾਂ ਤੁਹਾਡੇ ਲਈ ਕੀ ਮਹਿਸੂਸ ਕਰ ਰਿਹਾ ਹੈ। ਪਰਮਾਤਮਾ ਜੀ ਮਿਹਰ ਕਰਨਗੇ ਅਤੇ ਦੇਖਾਂਗੇ ਤੁਹਾਡੇ ਦੋਨਾਂ ਦਾ ਰਿਸ਼ਤਾ ਕਿਹੋ ਜਿਹਾ ਰਹਿਣ ਵਾਲਾ ਹੈ ਜੀ। ਦੋਸਤੋ, ਯਾਦ ਰੱਖਿਓ, ਇਸ ਵੀਡੀਓ ਨੂੰ ਚਾਹੇ ਬੀਬੀਆਂ ਭੈਣਾਂ ਜਾਂ ਫਿਰ ਮੇਰੇ ਭਰਾ ਦੇਖ ਰਹੇ ਹਨ, ਸਾਰਿਆਂ ਲਈ ਇਹ ਬਰਾਬਰ ਰਹੇਗੀ। ਪਰ ਜਦੋਂ ਵੀ ਦੋਸਤੋ ਤੁਸੀਂ ਆਪਣੇ ਮਨ ਵਿੱਚ ਉਸ ਵਿਅਕਤੀ ਬਾਰੇ ਸੋਚੋਗੇ ਜਿਸ ਬਾਰੇ ਤੁਸੀਂ ਕੁਝ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਮਾਂ-ਬਾਪ ਅਤੇ ਆਪਣੇ ਭੈਣ ਭਰਾ ਵਿੱਚੋਂ ਕੋਈ ਵੀ ਨਹੀਂ ਸੋਚਣਾ। ਤੁਸੀਂ ਦੂਰ ਦੇ ਰਿਸ਼ਤੇਦਾਰਾਂ ਬਾਰੇ ਸੋਚ ਸਕਦੇ ਹੋ, ਆਪਣੇ ਦੋਸਤ ਮਿੱਤਰ ਜਾਂ ਫਿਰ ਆਪਣੇ ਗੁਆਂਢੀਆਂ ਬਾਰੇ ਤੁਸੀਂ ਇਹ ਜਾਣ ਸਕਦੇ ਹੋ। ਤਾਂ ਦੋਸਤੋ, ਤੁਸੀਂ ਕੀ ਕਰਨਾ ਹੈ ਕਿ ਸਕਰੀਨ ਦੇ ਉੱਪਰ ਤੁਹਾਡੇ ਕੋਲ ਤਿੰਨ ਨੰਬਰ ਆਉਣਗੇ। ਤਿੰਨਾਂ ਨੰਬਰਾਂ ਵਿੱਚੋਂ ਤੁਸੀਂ ਇੱਕ ਨੰਬਰ ਸੋਚਣਾ ਹੈ। ਜਦੋਂ ਵੀ ਤੁਸੀਂ ਆਪਣੇ ਮਨ ਵਿੱਚ ਇੱਕ ਨੰਬਰ ਸੋਚਿਆ, ਤਾਂ ਉਸ ਤੋਂ ਬਾਅਦ ਤੁਸੀਂ ਉਸ ਵਿਅਕਤੀ ਬਾਰੇ ਸੋਚਣਾ ਹੈ ਜਿਸ ਬਾਰੇ ਤੁਸੀਂ ਜੋਤਿਸ਼ ਪ੍ਰਕਿਰਿਆ ਦੁਆਰਾ ਉਸ ਦੀ ਸੱਚਾਈ ਪਤਾ ਲਗਾਉਣੀ ਹੈ ਕਿ ਉਹ ਵਿਅਕਤੀ ਕੀ ਸੋਚ ਰਿਹਾ ਹੈ। ਦੋਸਤੋ, ਜੋਤਿਸ਼ ਪ੍ਰਕਿਰਿਆ ਦੇ ਅਨੁਸਾਰ, ਗ੍ਰਹਿਾਂ ਦੀ ਸਥਿਤੀ ਦੇ ਅਨੁਸਾਰ ਮੈਂ ਤੁਹਾਨੂੰ ਦੱਸਾਂਗਾ ਕਿ ਉਹ ਵਿਅਕਤੀ ਤੁਹਾਡੇ ਲਈ ਕੀ ਸੋਚ ਰਿਹਾ ਹੈ, ਤੁਹਾਡੇ ਲਈ ਕੀ ਮਹਿਸੂਸ ਕਰ ਰਿਹਾ ਹੈ। ਤਾਂ ਦੋਸਤੋ, ਜੇਕਰ ਇਹਨਾਂ ਤਿੰਨ ਨੰਬਰਾਂ ਵਿੱਚੋਂ ਤੁਸੀਂ ਨੰਬਰ ਚਾਰ ਚੁਣਿਆ ਹੈ ਤਾਂ ਉਸ ਬਾਰੇ ਚਰਚਾ ਕਰਦੇ ਹਾਂ। ਚਾਰ ਨੰਬਰ ਨੂੰ ਪਿਕ ਕਰਨ ਵਾਲੇ ਜਿੰਨੇ ਵੀ ਮੇਰੇ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਹਨ, ਜਲਦੀ ਜਲਦੀ ਆਪਣੇ ਮਨ ਵਿੱਚ ਉਸ ਵਿਅਕਤੀ ਬਾਰੇ ਧਿਆਨ ਕਰੋ। ਉਸ ਵਿਅਕਤੀ ਦਾ ਨਾਮ, ਉਸ ਵਿਅਕਤੀ ਦਾ ਚਿਹਰਾ ਆਪਣੇ ਮਨ ਵਿੱਚ ਲਿਆਓ। ਮੈਂ ਦੱਸਾਂਗਾ ਕਿ ਜਦੋਂ ਵੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਉਸ ਸਮੇਂ ਉਹ ਵਿਅਕਤੀ ਤੁਹਾਡੇ ਲਈ ਕੀ ਮਹਿਸੂਸ ਕਰ ਰਿਹਾ ਹੈ। ਦੋਸਤੋ, ਗ੍ਰਹਿਾਂ ਅਨੁਸਾਰ ਜੇਕਰ ਦੇਖਿਆ ਜਾਵੇ ਤਾਂ ਜੇਕਰ ਤੁਸੀਂ ਚਾਰ ਨੰਬਰ ਚੁਣਿਆ ਹੈ, ਤਾਂ ਉਹ ਵਿਅਕਤੀ ਜਿਸ ਬਾਰੇ ਤੁਸੀਂ ਮਨ ਵਿੱਚ ਸੋਚ ਰਹੇ ਹੋ ਨਾ, ਉਹ ਜ਼ਿਆਦਾ ਸ਼ਰਮਿੰਦਾ ਮਹਿਸੂਸ ਹੁੰਦਾ ਮੈਨੂੰ ਦਿਖਾਈ ਦੇ ਰਿਹਾ ਹੈ। ਮੈਨੂੰ ਇਹ ਦਿਖ ਰਿਹਾ ਹੈ ਕਿ ਜਿਵੇਂ ਇਸ ਵਿਅਕਤੀ ਤੋਂ ਕੋਈ ਗਲਤੀ ਹੋਈ ਹੋਵੇ, ਕਿਸੇ ਜਗ੍ਹਾ ਤੇ ਤੁਹਾਨੂੰ ਨੀਵਾਂ ਇਹਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜਾਂ ਫਿਰ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਇਸ ਨੇ ਧੋਖਾ ਦਿੱਤਾ ਹੋਵੇ, ਪਰ ਤੁਹਾਨੂੰ ਉਸ ਦੀਆਂ ਚਾਲਾਂ ਬਾਰੇ ਪਹਿਲਾਂ ਹੀ ਪਤਾ ਲੱਗ ਗਿਆ ਹੋਵੇ। ਇਸ ਲਈ ਇੰਜ ਮਹਿਸੂਸ ਹੋ ਰਿਹਾ ਹੈ ਕਿ ਇਹ ਕੋਈ ਕੀਤੀ ਹੋਈ ਗਲਤੀ ਲਈ ਸ਼ਰਮਿੰਦਾ ਹੋ ਰਿਹਾ ਹੈ। ਇਸ ਲਈ ਦੋਸਤੋ, ਤੁਹਾਨੂੰ ਥੋੜ੍ਹਾ ਜਿਹਾ ਇਸ ਨਾਲ ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਉਹ ਅਸਲ ਵਿੱਚ ਆਪਣੀ ਕੀਤੀ ਹੋਈ ਗਲਤੀ ਤੋਂ ਸ਼ਰਮਿੰਦਾ ਹੋ ਗਿਆ ਹੈ। ਦੋਸਤੋ, ਅਗਲਾ ਨੰਬਰ ਹੈ ਜਿਸ ਨੂੰ ਤੁਸੀਂ ਚੁਣਿਆ ਹੈ, ਉਹ ਹੈ ਨੰਬਰ ਅੱਠ। ਜਲਦੀ ਜਲਦੀ ਉਸ ਵਿਅਕਤੀ ਨੂੰ ਆਪਣੇ ਧਿਆਨ ਵਿੱਚ ਲਿਆਓ, ਉਸ ਦਾ ਚਿਹਰਾ ਯਾਦ ਕਰੋ। ਦੇਖਦੇ ਹਾਂ ਅੱਠ ਨੰਬਰ ਤੇ ਗ੍ਰਹਿ ਤੁਹਾਡੇ ਲਈ ਕੀ ਸੰਦੇਸ਼ ਲੈ ਕੇ ਆਏ ਹਨ। ਦੋਸਤੋ, ਮੈਂ ਦੇਖ ਰਿਹਾ ਹਾਂ ਕਿ ਉਹ ਵਿਅਕਤੀ ਦੋ ਜਾਂ ਤਿੰਨ ਘੰਟੇ ਦੇ ਵਿਚਕਾਰ ਪਹਿਲਾਂ ਹੀ ਤੁਹਾਡੇ ਬਾਰੇ ਬਹੁਤ ਸੋਚ ਕੇ ਹਟਿਆ ਹੈ। ਜੇਕਰ ਗ੍ਰਹਿ ਅਨੁਸਾਰ ਭਾਵਨਾ ਦੀ ਗੱਲ ਕੀਤੀ ਜਾਵੇ ਕਿ ਇਸ ਵਿਅਕਤੀ ਦੀ ਭਾਵਨਾ ਤੁਹਾਡੇ ਲਈ ਕੀ ਹੈ, ਤਾਂ ਦੋਸਤੋ ਇਹ ਤੁਹਾਨੂੰ ਬਹੁਤ ਜ਼ਿਆਦਾ ਮਿਸ ਕਰ ਰਿਹਾ ਹੈ।
ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇਸ ਵਿਅਕਤੀ ਨੂੰ ਤੁਹਾਡੀ ਬਹੁਤ ਜ਼ਿਆਦਾ ਯਾਦ ਆ ਰਹੀ ਹੈ। ਇਸ ਵਿਅਕਤੀ ਦਾ ਜਿਸ ਬਾਰੇ ਤੁਸੀਂ ਸੋਚਿਆ ਹੈ ਨਾ, ਇਸ ਦਾ ਤੁਹਾਡੇ ਲਈ ਰਿਸ਼ਤਾ ਕੋਈ ਵੀ ਹੋ ਸਕਦਾ ਹੈ। ਤੁਹਾਡਾ ਕੋਈ ਦੋਸਤ ਹੋ ਸਕਦਾ ਹੈ, ਤੁਹਾਡੀ ਕੋਈ ਸਹੇਲੀ ਹੋ ਸਕਦੀ ਹੈ, ਜਾਂ ਫਿਰ ਤੁਹਾਡਾ ਕੋਈ ਰਿਸ਼ਤੇਦਾਰ ਹੋ ਸਕਦਾ ਹੈ, ਜਾਂ ਫਿਰ ਅਜਿਹਾ ਮਿੱਤਰ ਜਿਸ ਨਾਲ ਤੁਸੀਂ ਬਹੁਤ ਸਮੇਂ ਤੋਂ ਗੱਲ ਨਹੀਂ ਕੀਤੀ। ਕੋਈ ਵੀ ਵਿਅਕਤੀ ਤੁਹਾਡੇ ਨਾਲ ਇਹ ਰਿਸ਼ਤਾ ਰੱਖ ਸਕਦਾ ਹੈ ਜੀ, ਪਰ ਇਸ ਦੀ ਭਾਵਨਾ ਸੇਮ ਰਹੇਗੀ ਕਿ ਇਹ ਤੁਹਾਨੂੰ ਬਹੁਤ ਜ਼ਿਆਦਾ ਯਾਦ ਕਰ ਰਿਹਾ ਹੈ। ਕੋਈ ਅਜਿਹੇ ਪਲ ਜੋ ਕੁਝ ਸਮਾਂ ਪਹਿਲਾਂ ਇਸ ਵਿਅਕਤੀ ਨੇ ਤੁਹਾਡੇ ਨਾਲ ਬਿਤਾਏ ਸਨ, ਉਸ ਨੂੰ ਇਹ ਮਿਸ ਕਰ ਰਿਹਾ ਹੈ। ਇਸ ਲਈ ਦੋਸਤੋ, ਤੁਸੀਂ ਇਸ ਵਿਅਕਤੀ ਨੂੰ ਮਿਲੋ। ਜੇਕਰ ਮਿਲ ਨਹੀਂ ਸਕਦੇ ਤਾਂ ਤੁਹਾਨੂੰ ਇੱਕ ਫੋਨ ਤੇ ਗੱਲ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵਿਅਕਤੀ ਤੁਹਾਨੂੰ ਬਹੁਤ ਜ਼ਿਆਦਾ ਯਾਦ ਕਰ ਰਿਹਾ ਹੈ। ਇਸ ਦੇ ਆਸੇ-ਪਾਸੇ ਬਹੁਤ ਜ਼ਿਆਦਾ ਲੋਕ ਹਨ, ਬਹੁਤ ਦੁਨੀਆ ਹੈ, ਪਰ ਫਿਰ ਵੀ ਇਹ ਤੁਹਾਡੇ ਲਈ ਇੱਕ ਭਾਵਨਾ ਰੱਖ ਰਿਹਾ ਹੈ, ਭਾਵ ਕਿ ਤੁਹਾਡੇ ਇਕੱਠਿਆਂ ਦੁਆਰਾ ਬੀਤੇ ਹੋਏ ਦਿਨਾਂ ਨੂੰ ਇਹ ਯਾਦ ਕਰ ਰਿਹਾ ਹੈ। ਇਸ ਲਈ ਆਪਣੇ ਦੋਸਤ ਨੂੰ, ਆਪਣੀ ਸਹੇਲੀ ਨੂੰ ਜਾਂ ਫਿਰ ਕੋਈ ਵੀ ਰਿਸ਼ਤੇਦਾਰ ਹੈ ਤਾਂ ਇਸ ਨੂੰ ਤੁਸੀਂ ਜ਼ਰੂਰ ਫੋਨ ਲਾਉਣਾ ਹੈ, ਤਾਂ ਕਿ ਇਸ ਦਾ ਮਨ ਟਿਕ ਸਕੇ ਅਤੇ ਤੁਹਾਡੇ ਨਾਲ ਚੰਗੀ ਗੱਲਬਾਤ ਹੋ ਸਕੇ। ਦੋਸਤੋ, ਹੁਣ ਆਉਂਦੇ ਹਾਂ ਆਪਣੇ ਤੀਸਰੇ ਅਤੇ ਆਖਰੀ ਨੰਬਰ ਤੇ, ਜੋ ਹੈ ਬਾਰਾਂ ਨੰਬਰ। ਇਹ ਤੁਹਾਡੇ ਲਈ ਰੱਬ ਦਾ ਇੱਕ ਸੰਕੇਤ ਲੈ ਕੇ ਆਇਆ ਹੈ, ਭਾਵ ਕਿ ਇਸ ਦੇ ਲਈ ਬਹੁਤ ਇੱਕ ਚੰਗੀ ਭਾਵਨਾ ਦਿਲੋਂ ਰੱਖਦਾ ਹੈ। ਇਸ ਨੂੰ ਪਤਾ ਹੈ ਕਿ ਤੁਸੀਂ ਅੱਜ ਤੱਕ ਬਹੁਤ ਜ਼ਿਆਦਾ ਪਰੇਸ਼ਾਨੀਆਂ ਵਿੱਚੋਂ ਲੰਘੇ ਹੋ, ਇਸ ਲਈ ਇਹ ਪਰਮਾਤਮਾ ਕੋਲੋਂ ਹਮੇਸ਼ਾ ਹੀ ਤੁਹਾਡੇ ਲਈ ਅਰਦਾਸ ਕਰਦਾ ਹੈ। ਇਹ ਤੁਹਾਡੇ ਨਾਲ ਬਹੁਤ ਜ਼ਿਆਦਾ ਮਜ਼ਾਕ ਵੀ ਕਰ ਲੈਂਦਾ ਹੈ, ਪਰ ਦਿਲੋਂ ਤੁਹਾਡੇ ਲਈ ਬਹੁਤ ਚੰਗੀ ਭਾਵਨਾ ਰੱਖਦਾ ਹੈ। ਇਹ ਤੁਹਾਡੇ ਲਈ ਹਮੇਸ਼ਾ ਅਰਦਾਸ ਕਰਦਾ ਹੈ ਕਿ ਪਰਮਾਤਮਾ ਜੀ ਇਸ ਨੂੰ ਹਮੇਸ਼ਾ ਖੁਸ਼ ਰੱਖਿਓ ਅਤੇ ਹਮੇਸ਼ਾ ਇਹ ਤੁਹਾਡੇ ਚੰਗੇ ਗ੍ਰਹਿਾਂ ਬਾਰੇ ਹੀ ਸੋਚਦਾ ਰਹਿੰਦਾ ਹੈ, ਭਾਵ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਨਜ਼ਰ ਨਾ ਲੱਗੇ, ਤੁਹਾਡੇ ਉੱਪਰ ਕੋਈ ਵੀ ਕਿਸੇ ਦਾ ਕੀਤਾ ਕਰਾਇਆ ਸਫਲ ਨਾ ਹੋਵੇ। ਇਸ ਤਰ੍ਹਾਂ ਦੀ ਭਾਵਨਾ ਇਹ ਵਿਅਕਤੀ ਤੁਹਾਡੇ ਲਈ ਦਿਲ ਵਿੱਚ ਰੱਖ ਰਿਹਾ ਹੈ। ਇਸ ਕਰਕੇ ਦੋਸਤੋ, ਇਹ ਭਾਵਨਾ ਬਾਰੇ ਤੁਸੀਂ ਹਮੇਸ਼ਾ ਸੋਚਣਾ ਹੈ, ਹਮੇਸ਼ਾ ਇੱਕ ਦੂਸਰੇ ਨਾਲ ਪਿਆਰ ਵਿੱਚ ਰਹਿਣਾ ਹੈ। ਅਤੇ ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਜੀ। ਜਲਦ ਹੀ ਅਸੀਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।